ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਆ ਬਈ ਤਾਜੀ ਸੂਈ ਆ, ਬੱਚਾ ਬਈ ਬੱਚੀ ਦਿੱਤੀ ਆ, ਤੇ ਇੱਕ ਬਾਈ ਕੋਲੇ ਹੀਫਰ ਬੱਚੀ ਹੈਗੀ। ਆਓ ਕਰ ਲੈਨੇ ਬਾਪੂ ਨਾਲ ਗੱਲਬਾਤ। ਅੱਜ ਬਾਪੂ ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ, ਵਧੀਆ। ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਭਦੌੜ, ਨੈਣੇ ਵਾਲਾ, ਜੰਗੀਆਣਾ, ਕੰਡਾ ਬੰਨਾ ਪਿੰਡ ਦੇ ਵਿਚਾਲੇ।
ਹੂੰ ਠੀਕ ਹੈ ਜੀ। ਜ਼ਿਲ੍ਹਾ ਨੇੜੇ ਪਿੰਡ ਬਾਪੂ? ਮੋਬਾਈਲ ਨੰਬਰ ਬੋਲ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਜੀ।
ਕਦੋਂ ਸੂਈ ਆ ਬਾਪੂ?
ਇਹਨੂੰ ਹੋ ਗਏ ਵੀਹ ਪੱਚੀ ਪੱਚੀ ਤੀਹ, ਬਸ ਅੱਧਾ ਘੰਟਾ ਲਾ ਲਾ ਅੰਦਰ ਅੰਦਰ ਅੱਧੇ ਘੰਟੇ।
ਵੀਹ ਪੱਚੀ ਮਿੰਟ। ਠੀਕ ਆ। ਬੱਚਾ ਕੀ ਦੇਤਾ ਇਹਨੇ?
ਬੱਸੀ ਹੈ, ਬਹੁਤ ਚੰਗੀ ਬੱਸੀ ਹੈ ਯਾਰ, ਬੱਸੀ ਦਿਖਾਓ ਜੀ।
ਬੱਚੀ ਬੜੀ ਚੰਗੀ ਦਿੱਤੀ ਹੈ ਨਾ। ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਇੱਕ ਨੰਬਰ ਆ ਬਾਈ, ਕਿਆ ਬਾਤ ਆ। ਦੋ ਨਗ ਮਿਲਣੇ ਆ, ਕਿਉਂ ਬੱਚੀ ਨੇ ਬਾਈ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਤਿਆਰ ਹੋ ਜਾਣਾ। ਬੈੜ ਬਹੁਤ ਚੰਗੀ ਆ ਨਾ ਬਾਪੂ?
ਹਾਂ
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਥਣ ਲੇਵਾ ਬੜਾ ਕਮਾਲ ਆ ਹਨਾ ਬਾਪੂ?
ਡਾਕਟਰ ਤਾਰਾ ਇੱਥੇ ਮਾਰ ਦੇ ਕਿ ਫੇਰ ਮਾਰ ਕੇ ਮਾਰ ਦਿਆਂ
ਹੂੰ ਮਾਰ ਦਿੰਦੇ, ਇੱਕ ਮਿੰਟ ਮਾਰ ਦਿੰਦੇ ਤਾਰਾਂ। ਤੇ ਕਿੰਨਾ ਕੁ ਬੋਲਾ ਬਾਪੂ ਨੇ ਕੱਢਿਆ ਫਿਰ ਇਹਦਾ?
ਬਈ? ਛੇ ਕਿਲੋ ਗੋਲਾ ਕੱਢਿਆ ਜੀ।
ਠੀਕ ਆ ਬਾਈ।
ਹਾਂ, ਫਿਰ ਮੈਂ ਕਿਹਾ ਜੇ ਜੇਰ ਜੂਰ ਪੈ ਲੈਣ ਤੇ ਜੇਰ ਪਈ ਨਹੀਂ, ਬੱਚਾ ਜਗਾ ਕੇ ਨਾ ਕੱਢਤਾ ਸੀ।
ਹੂੰ ਠੀਕ ਆ। ਕਿੰਨਾ ਦੁੱਧ ਦੇ ਦੂਗਾ ਐਸਟੀਮੇਟ?
ਚਾਹੀਦਾ ਜੀ ਤੀਹ ਬੱਤੀ ਲੀਟਰ ਤਾਂ, ਜਿਵੇਂ ਇਹਨੇ ਗਾਂ ਤਾਂ ਸਾਰਾ ਜਗਾੜ ਹੈ।
ਹੂੰ ਲੇਵਾ ਬਹੁਤ ਆ। ਹੂੰ ਸਹੀ ਗੱਲ ਆ ਬਾਪੂ।
ਹੂੰ
ਤੋਰ ਦੇ ਬਾਪੂ ਪਹਿਲਾਂ, ਫਿਰ ਧਾਰਾਂ ਮਾਰਾਂਗੇ। ਸੂਈ ਸਵਾਈ ਆ, ਜੇਰ ਬਸ ਥੋੜੇ ਟਾਈਮ ਤਾਈਂ ਗਰਮ ਵਾਲੀ ਦੀ ਪੈ ਜਾਣੀ ਹੈਗੀ।
ਨਾ ਤੁਰਪੀ ਜੇਰ ਤਾਂ।
ਤੇ ਹਾਂ, ਜੇਰ ਦਾ ਲੜ ਤੁਰ ਪਿਆ। ਫੇਸ ਫੂਸ ਦੇਖੋ, ਬਿਊਟੀ ਬਹੁਤ ਆਣਾ ਬਾਪੂ।
ਹਾਂ ਜੀ, ਬੜੀ ਚੰਗੀ ਪੈੜ ਹੈ।
ਫੁੱਲ ਕੱਦ ਆ, ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚੀ ਦਿੱਤੀ ਆ, ਬੱਚੀ ਵੀ ਬਹੁਤ ਚੰਗੀ ਆ, ਇੱਕ ਨੰਬਰ ਬੱਚੀ ਨੂੰ ਜਨਮ ਦਿੱਤਾ। ਤਾਂ ਦੋ ਨਗ ਮਿਲ ਜਾਣੇ ਆ ਬਈ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਤੇ ਮੁੱਲ ਕੀ ਆ ਬਾਪੂ ਜਾਇਜ਼ ਦਾ?
ਮੁੱਲ ਇੱਕ ਬਾਈ ਹੈ।
ਇੱਕ ਲੱਖ ਬਾਈ ਹਜ਼ਾਰ। ਮਾਨਤਾਨ ਹੋ ਜੂ?
ਹਾਂਜੀ ਹਾਂ
ਮਾਨਤਾਨ ਹੋ ਜੂ?
ਹਾਂ, ਮਾਂ ਤਣ ਹੋਊ ਲਾਜ਼ਮੀ ਜੀ, ਕਰਾਂਗੇ ਲਾਜ਼ਮੀ।
ਠੀਕ ਹੈ ਜੀ। ਇੱਕ ਲੱਖ ਬਾਈ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਬਹੁਤ ਚੰਗੀ ਆ, ਫੁੱਲ ਬਰੀਡ ਆ, ਪ੍ਰਿੰਟ ਥਣ ਲੇਵਾ ਇੱਕ ਨੰਬਰ ਆ, ਪਲੀ ਵੀ ਬਹੁਤ ਆ ਨਾ ਬਾਪੂ।
ਹਾਂ ਜੀ, ਪੂਰੀ, ਕਿਸੇ ਪਾਸੋਂ ਵੀ ਕਮੀ ਨਹੀਂ, ਕਿਸੇ ਪਾਸੋਂ ਵੀ।
ਹੂੰ ਚਵਾਈ ਚਵੂਈ ਚੰਗੀ ਆ ਫਿਰ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦਾਂਗੇ।
ਐ ਸਾਰਾ ਦਿਖਾਉਣੇ ਜੀ ਤੁਹਾਨੂੰ, ਸੀਲ ਠੱਡੀ ਸਾਰਾ ਕੁਝ ਦਿਖਾਵਾਂਗੇ ਬਿਨਾਂ ਨਿਆਣੇ ਤੋਂ ਪਾਣੀ ਚੋਲੋ।
ਲੇਵਾ ਬਹੁਤ ਆ ਕਰਮ ਵਾਲੀ ਦਾ ਬਾਈ,
ਉਹ ਆਦੀ ਮਰਜ਼ੀ ਨਾਲ ਨਾ ਪਾਉਣਾ ਪਾ ਲਓ।
ਨਹੀਂ ਪਾਉਣਾ ਨਾ ਪਾਓ।
ਹਾਂ,
ਹੂੰ ਠੀਕ ਆ।
ਪਰ ਆਪਣੇ ਨੂੰ ਐ ਵੀ ਪੈਰ ਨਹੀਂ ਚੱਕੂ, ਬਸ ਜੇਰ ਤਾਂ ਜਦੋਂ ਬਈ ਉਹਦੀ ਛੂ ਪੈ ਜਾਣੀ ਹੈ।
ਹੂੰ ਉਹਦੀ ਹੂੰ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਚੋਣ ਬੜਾ ਚੰਗਾ ਨਾ ਬਾਪੂ, ਮੋਟਾ ਮੋਟਾ ਚੋਣ ਆ, ਚਵਾਈ ਬੜੀ ਚੰਗੀ ਲੱਗੀ ਆ।
ਬਾਹਲੀ ਚੰਗੀ ਚਵਾਈ ਹੈ।
ਲੈ ਕਿਆ ਬਾਤ ਆ, ਪੂਰਾ ਪੰਡ ਵਾਲਾ ਲੇਵਾ, ਕੋਈ ਛੋਟਾ ਲੇਵਾ ਨਹੀਂਗਾ। ਲੈ ਲੈ ਬਾਈ ਕਿਆ ਬਾਤ ਆ, ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ ਆ ਕਰਮਾਂ ਵਾਲੀ ਦਾ।
ਹਾਂ, ਪਿਛਲੇ ਦੇ ਹੋਏ।
ਚਵਾਈ ਬੜੀ ਚੰਗੀ ਆ ਨਾ ਬਾਪੂ?
ਹਾਂ ਜੀ ਹਾਂ,
ਹੂੰ ਲੈ ਕਿਆ ਬਾਤ ਆ, ਠੰਡੀ ਫੁੱਲ ਆ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਚੱਕਰ ਨਹੀਂ।
ਕੋਈ ਲੋੜ ਨਹੀਂ।
ਸੂਈ ਸਵਾਈ ਆ, ਬੱਚਾ ਬੱਚੇ, ਬੱਚੀ ਵੀ ਬਹੁਤ ਚੰਗੀ ਆ, ਮੁੱਲ ਵੀ ਜਾਇਜ਼ ਆ, ਬੈੜ ਚੰਗੀ ਆ ਬਾਈ, ਸੂਈ ਸਵਾਈ ਆ। ਅੱਗੇ ਬਾਪੂ ਦੋ ਨੰਬਰ ਤੇ ਬੱਚੀ ਦੀ ਕਿੰਨੀ ਕੁ ਉਮਰ ਹੈ ਇਹਦੀ?
ਬੱਚੀ ਦੀ ਜੀ ਹੋਊਗੀ ਮੇਰੇ ਹਿਸਾਬ ਚ ਗਿਆਰਾਂ ਕੁ ਮਹੀਨੇ ਦੀ, ਗਿਆਰਾਂ ਬਾਰਾਂ ਦੀ।
ਗਿਆਰਾਂ ਮਹੀਨਿਆਂ ਦੀ। ਕਿਹੜੀ ਬਰੀਡ ਆ ਇਹ?
ਇਹ ਆਪਣੀ ਜੀ ਐਰ ਸੈਰ ਜੀ, ਪਿਓਰ ਐਰ ਸੈਰ ਹੈ।
ਐਰਸ਼ਾਇਰ। ਹੂੰ, ਐਰਸ਼ਾਇਰ ਬਰੀਡ ਆ।
ਇਹਦੇ ਦੇਖੋ ਥਣ ਥੁਣ ਦਾ।
ਥਣ ਝੋਲੀ ਨੇੜੇ ਤੋਂ ਚੈੱਕ ਕਰਵਾਉਂਦੇ ਆ।
ਲਓ।
ਥਣ ਝੋਲੀ ਇੱਕ ਨੰਬਰ ਆ, ਚਾਰ ਹੀ ਥਣ ਪੂਰੀ ਵਿੱਥੀ ਤੇ ਗੁਲਾਬੀ ਥਣ ਆ ਹਨਾ।
ਹਾਂ, ਕੋਈ ਫੋਟ ਨਹੀਂ, ਉਹਦੀ ਜ਼ਿੰਮੇਵਾਰੀ ਹੋਊ। ਹਾਂ ਜੀ ਹਾਂ।
ਹੂੰ, ਕਿਆ ਬਾਤ ਆ, ਝੋਲੀ ਬਹੁਤ ਚੰਗੀ ਆ।
ਹਾਂ, ਕੱਦ ਬਾਕੀ ਰਹੇਗਾ ਇਹਦਾ ਤਿੰਨ ਫੁੱਟ ਤੋਂ ਉੱਤੇ।
ਹੂੰ, ਕਿੰਨਾ ਕੁ ਰਿਕਾਰਡ ਆ ਦੀ ਮਾਂ ਦਾ? ਠੀਕ ਹੈ, ਇੱਕ ਮਿੰਟ। ਠੀਕ ਹੈ ਜੀ, ਤੋਰ ਦੇ ਬਾਪੂ ਮਾੜੀ। ਬਿਊਟੀ ਚੰਗੀ ਆ ਬਈ, ਐਰਸ਼ਾਇਰ ਬਰੀਡ ਆ, ਕੱਦ ਚੰਗਾ, ਮਾਂ ਦਾ ਰਿਕਾਰਡ ਕਿੰਨਾ ਦੱਸਿਆ ਜੀ ਬਾਪੂ?
ਇਹਦਾ ਦੱਸਿਆ ਉਹਨੇ ਸਤਾਈ ਅਠਾਈ ਲੀਟਰ ਕੱਢਿਆ।
ਠੀਕ ਆ ਬਾਈ, ਸਤਾਈ ਅਠਾਈ ਲੀਟਰ। ਠੀਕ ਆ ਬਾਈ, ਬਰੀਡ ਬਹੁਤ ਆ ਨਾ ਬੱਚੇ ਤੇ।
ਪੂਰੀ ਚੰਗੀ ਹੈ ਜੀ, ਇੱਕ ਨੰਬਰ ਚ ਐਰ ਸੈਰ ਆਮ ਕਹਿੰਦਾ, ਅਸਲ ਐਰ ਸੈਰ ਹੈ ਇਹ।
ਹੂੰ, ਸਹੀ ਗੱਲ ਆ ਬਾਪੂ। ਕੀ ਮੁੱਲ ਆ ਬਾਪੂ ਜਾਇਜ਼ ਜਿਹਾ?
ਇਹਦਾ ਮੁੱਲ ਬੱਤੀ ਹਜ਼ਾਰ।
ਬੱਤੀ ਹਜ਼ਾਰ ਰੁਪਇਆ।
ਹੂੰ, ਹੋਊਗਾ ਜੀ, ਹੋਊਗਾ।
ਮਾਨਤਾਨ ਹੋ ਜੂ? ਠੀਕ ਹੈ ਜੀ, ਬੱਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੱਛੀ ਚੰਗੀ ਆ, ਕੁਆਲਿਟੀ ਵਾਲੀ ਆ, ਫੇਸ ਬੋਦੀ ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਮਿਲਦੀ ਬਹੁਤ ਘੱਟ ਆ ਇਹ ਹਨਾ।
ਹਾਂ ਜੀ ਹਾਂ।
ਹੂੰ, ਮੰਗ ਚੰਗੀ ਆ, ਮਿਲਦੀ ਬਹੁਤ ਘੱਟ ਆ, ਸ਼ੇਅਰ ਬਰੀਡ ਆ। ਨਗ ਸੀ ਬਾਪੂ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।